ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਮੈਂ ਪਹੁੰਚਿਆ ਹਾਂ ਸਰਹੰਦ ਸ਼ਹਿਰ, ਜਿੱਥੇ ਕਿ ਇਹ ਮਕਬਰਾ ਬਣਿਆ ਹੋਇਆ ਏ ਤੇ ਕੋਈ ਮਸਜਿਦ ਵੀ ਕਹਿ ਸਕਦੇ ਹਾਂ। ਤੇ ਇੱਥੇ ਦਿਖਾਉਂਦੇ ਹਾਂ ਤੁਹਾਨੂੰ ਇਸ ਦਾ ਜਗ੍ਹਾ ਦਾ ਰਿਵਿਊ ਕਰਕੇ। ਆਪਣੇ ਚੈਨਲ ਤੇ ਜੁੜ ਜਾਓ ਜੀ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੈਂ ਆਪਣੇ ਚੈਨਲ ਤੇ ਤੁਹਾਨੂੰ ਜਾਣਕਾਰੀ ਦੱਸਾਂ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ ਇਸ ਜਗ੍ਹਾ ਦੀ। ਤੇ ਆਪਾਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਲਈ ਨਵੀਆਂ ਨਵੀਆਂ ਲੈ ਕੇ ਆਉਂਦੇ ਰਹੀਏ। ਇਸ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਆ ਜਾਓ ਫਿਰ ਆਪਣੇ ਚੈਨਲ ਤੇ। ਹਾਂਜੀ, ਆ ਜਾਓ ਆਪਣੇ ਚੈਨਲ ਤੇ, ਜੁੜ ਜਾਓ ਆਪਣੇ ਚੈਨਲ ਦੇ ਨਾਲ ਤੇ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਦੇਖ ਸਕਦੇ ਹੋ ਜਿਵੇਂ ਕਿ ਇਹ ਸੀੜੀਆਂ ਬਣੀਆਂ ਹੋਈਆਂ ਨੇ, ਬਹੁਤ ਸੋਹਣੀਆਂ ਪੌੜੀਆਂ ਨੇ। ਇਹ ਰਸਤਾ ਹੈ, ਆਪਾਂ ਤੁਹਾਨੂੰ ਸ਼ੁਰੂ ਤੋਂ ਦਿਖਾਉਂਦੇ ਹਾਂ। ਜਿਵੇਂ ਕਿ ਇਹ ਨਾ ਪੰਦਰਾਂ ਸੌ ਚੌਦਾਂ ਸੌ ਸਨ ਪਿੱਛੇ ਦਾ ਬਣਿਆ ਹੋਇਆ ਮਕਬਰਾ, ਇਹ ਦੇਖ ਸਕਦੇ ਹੋ ਕੋਈ ਮਸਜਿਦ ਹੈ ਇਸ ਜਗ੍ਹਾ ਤੇ। ਦਿਖਾਉਂਦੇ ਹਾਂ ਤੁਹਾਨੂੰ ਵੀਡੀਓ ਦੇ ਵਿੱਚ। ਆਪਣੇ ਨਾਲ ਆ ਜਾਓ, ਇਸ ਜਗ੍ਹਾ ਤੇ ਜੁੜ ਜਾਓ ਜੀ ਆਪਣੇ ਨਾਲ। ਤੇ ਇਸ ਤਰਫ ਵੀ ਪੌੜੀਆਂ ਚੜ੍ਹਦੀਆਂ ਨੇ ਤੇ ਅੱਗੇ ਉਸ ਤਰਫ ਵੀ ਪੌੜੀਆਂ ਚੜ੍ਹਦੀਆਂ ਨੇ। ਬਹੁਤ ਸੋਹਣੀ ਡਿਜ਼ਾਈਨ ਕੀਤੀ ਹੋਈ ਹੈ ਜਗ੍ਹਾ ਇਹ। ਦੇਖੋ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਛੇ ਪੌੜੀਆਂ ਚੜ੍ਹ ਕੇ ਆਪਾਂ ਉੱਪਰ ਪਹੁੰਚ ਰਹੇ ਹਾਂ ਇਸ ਜਗ੍ਹਾ ਤੇ, ਜੋ ਕਿ ਇਹ ਦੀਵਾਰਾਂ ਨੇ, ਕਾਫੀ ਮੋਟੀਆਂ ਦੀਵਾਰਾਂ ਕੀਤੀਆਂ ਹੋਈਆਂ ਨੇ, ਜੋ ਕਿ ਇਹਨਾਂ ਦੀ ਲਪਾਈ ਆ ਚੁੰਨੇ ਮਿੱਟੀ ਦੇ ਵਿੱਚ ਕੀਤੀ ਹੋਈ ਆ। ਪਹਿਲਾਂ ਵੀ ਆਪਾਂ ਦੋ ਮਕਬਰਿਆਂ ਦੀ ਵੀਡੀਓ ਕੀਤੀ ਹੈ, ਜਿਵੇਂ ਕਿ ਉਹ ਗੁਰੂ ਚੇਲੇ ਦਾ ਮਕਬਰਾ ਕਿਹਾ ਜਾਂਦਾ ਏ, ਜਿਵੇਂ ਕਿ ਆਹ ਆ ਗਿਆ ਸਾਹਮਣੇ, ਇਸ ਦੀ ਆਪਾਂ ਕੱਲ੍ਹ ਵੀਡੀਓ ਕੀਤੀ ਸੀਗੀ ਉਹ ਵੀ। ਤੇ ਇਹ ਮਕਬਰਾ ਰਹਿ ਗਿਆ ਸੀਗਾ, ਤੇ ਆਪਾਂ ਹੁਣ ਇਸ ਮਕਬਰੇ ਦੀ ਵੀਡੀਓ ਕਰਦੇ ਹਾਂ। ਕੋਈ ਬਾਕੀ ਇਹਨਾਂ ਦੀ ਜਾਣਕਾਰੀ ਦੱਸ ਸਕਦਾ ਆਪਣੇ ਕਮੈਂਟ ਤੇ, ਵੀਡੀਓ ਕਮੈਂਟ ਕਰ ਸਕਦਾ ਆਪਣੇ ਚੈਨਲ ਤੇ, ਜੇ ਕਿਸੇ ਨੂੰ ਕਿਸੇ ਨੂੰ ਜਾਣਕਾਰੀ ਹੈਗੀ ਇਸ ਜਗ੍ਹਾ ਬਾਰੇ। ਆਹ ਦੇਖੋ ਜੀ, ਇਹ ਵੀ ਕੋਈ ਮਸਜਿਦ ਆ, ਮੁਗਲਾਂ ਦੇ ਸਮੇਂ ਦੀਆਂ ਬਣੀਆਂ ਹੋਈਆਂ ਜਗ੍ਹਾ ਨੇ ਇਹ ਯਾਦਗਾਰ। ਤਾਂ ਉਸੇ ਤਰ੍ਹਾਂ ਇਹਨਾਂ ਦੀਆਂ ਮੁਗਲਾਂ ਦੀਆਂ ਮਸੀਤਾਂ ਹੁੰਦੀਆਂ ਨੇ, ਜਿਸ ਤਰ੍ਹਾਂ ਇਹ ਬਣਿਆ ਹੋਇਆ। ਦੇਖੋ ਜੀ, ਬਹੁਤ ਸੋਹਣੀਆਂ ਡਿਜ਼ਾਈਨ ਕੀਤੀਆਂ ਹੋਈਆਂ ਕੰਧਾਂ ਨੇ। ਆਲੇ ਦੁਆਲੇ ਤੋਂ ਦਿਖਾਉਂਦੇ ਹਾਂ ਪਹਿਲਾਂ ਵਿਊ ਕਰਕੇ ਤੁਹਾਨੂੰ। ਤੇ ਅੰਦਰ ਤੁਸੀਂ ਵੇਖ ਸਕਦੇ ਹੋ ਜਿਵੇਂ ਕਿ, ਹਾਂਜੀ, ਅੰਦਰੋਂ ਮਸਜਿਦ ਆ ਬਣੀ ਹੋਈ, ਦੇਖੋ। ਹਾਂਜੀ, ਇਹ ਰਸਤਾ ਏ ਤੇ ਬਾਕੀ ਤੁਸੀਂ ਵੇਖ ਸਕਦੇ ਹੋ ਆਲੇ ਦੁਆਲੇ ਬਹੁਤ ਸੋਹਣਾ ਡਿਜ਼ਾਈਨ ਆ।
ਹਾਂਜੀ, ਇਸ ਜਗ੍ਹਾ ਤੇ ਮਸੀਤਾਂ ਨੇ ਬਾਬਿਆਂ ਦੀਆਂ, ਕੋਈ ਪੀਰਾਂ ਫਕੀਰਾਂ ਦੀਆਂ ਹੋਣਗੀਆਂ, ਇਹਨਾਂ ਬਾਰੇ ਕੋਈ ਜਕਾਨ ਜਾਣਕਾਰੀ ਨਹੀਂ ਹੈਗੀ। ਜੇ ਕਿਸੇ ਭੈਣ ਭਰਾ ਨੂੰ ਜਾਣਕਾਰੀ ਹੈਗੀ ਆ ਤਾਂ ਇਸ ਬਾਰੇ ਜ਼ਰੂਰ ਦੱਸਣਾ। ਤੇ ਤੁਸੀਂ ਵੇਖ ਸਕਦੇ ਹੋ, ਪਹਿਲਾਂ ਇਸ ਜਗ੍ਹਾ ਤੇ ਗੁੰਮਟ ਬਣਿਆ ਹੋਇਆ ਸੀਗਾ, ਗੁੰਮਟ ਕਹਿ ਸਕਦੇ ਹੋ। ਹਾਂ, ਤੇ ਹੁਣ ਦੇਖ ਸਕਦੇ ਹੋ ਇੱਕ ਜਗ੍ਹਾ ਇੱਕ ਪਾਸੇ ਤੋਂ ਇਹ ਜਗ੍ਹਾ ਉੱਪਰੋਂ ਡਿੱਗ ਚੁੱਕੀ ਹੈ ਤੇ ਤਰੇੜਾਂ ਵੀ ਪੈ ਰਹੀਆਂ ਨੇ। ਤੁਹਾਨੂੰ ਵੀਡੀਓ ਦੇ ਵਿੱਚ ਮੈਂ ਦਿਖਾਵਾਂਗਾ। ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ, ਇਸ ਤੇ ਗੌਰ ਕਰੇ ਤੇ ਇਸ ਦਾ ਕੰਮ ਜੋ ਰਹਿੰਦਾ ਏ ਇਸ ਦਾ ਕੰਮ ਪੂਰਾ ਕਰੇ। ਹਾਂ, ਆਹ ਦੇਖੋ ਜੀ, ਕਿੰਨੇ ਸੋਹਣੇ ਕੋਈ ਡਿਜ਼ਾਈਨ ਕੀਤਾ ਹੋਇਆ, ਕੁਛ ਲਿਖਿਆ ਹੋਇਆ ਅੱਲਾ ਇਸ ਦੇ ਉੱਪਰ ਲਿਖਿਆ ਹੋਊਗਾ ਉਰਦੂ ਦੇ ਵਿੱਚ। ਆਹ ਦੇਖੋ, ਜਿਵੇਂ ਕਿ ਅੱਲਾ ਵਗੈਰਾ ਲਿਖਿਆ ਹੋਇਆ ਕੋਈ ਉਰਦੂ ਦੇ ਵਿੱਚ। ਇਸ ਦੇ ਅੱਖਰ ਹੁੰਦੇ ਨੇ ਜਿਵੇਂ ਅਲਿਫ, ਬੇ, ਪੇ, ਟੇ, ਜੀਮ, ਸੀਮ, ਉਰਦੂ ਦੇ ਲਫ਼ਜ਼ ਨੇ ਜੋ ਕਿ। ਇਹ ਦੋ ਇਕੱਠੀਆਂ ਨੇ ਮਸੀਤਾਂ ਤੇ ਇੱਕ ਤਰਫ ਇਕੱਲੀ ਆ। ਤੁਸੀਂ ਵੇਖ ਸਕਦੇ ਹੋ ਆਪਣੇ ਚੈਨਲ ਦੇ ਜ਼ਰੀਏ। ਆਹ ਦੇਖੋ ਜੀ। ਹਾਂਜੀ, ਜੋ ਕਿ ਅੱਜ ਕਾਫੀ ਇਸ ਦਾ ਨੁਕਸਾਨ ਹੋ ਚੁੱਕਿਆ ਏ। ਕੋਈ ਸਮਾਂ ਹੁੰਦਾ ਸੀਗਾ ਬਹੁਤ ਸੋਹਣੇ ਡਿਜ਼ਾਈਨ ਕੀਤਾ, ਉੱਪਰੋਂ ਢਕਿਆ ਹੋਇਆ ਹੋਣਾ, ਛੱਤ ਇੱਕ ਤਰਫ ਤੋਂ ਡਿੱਗ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਏ। ਤੇ ਆਹ ਦੇਖੋ ਆਲੇ ਉਹ ਸਮਿਆਂ ਦੇ, ਕੋਈ ਚਿਰਾਗ ਵਗੈਰਾ ਲਾਉਣ ਦੇ ਲਈ, ਦੀਵੇ ਰੱਖਣ ਦੇ ਲਈ, ਜੋ ਕਿ ਚਾਨਣੇ ਦਾ ਸਾਧਨ ਸੀਗੇ। ਤੇ ਆਹ ਦੇਖੋ, ਤੇ ਇੱਟਾਂ ਦੇਖੋ ਜੀ, ਸਰਹੱਦੀ ਇੱਟਾਂ ਨੇ ਜੋ ਕਿ ਲੱਗੀਆਂ ਹੋਈਆਂ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਆਪਣੇ ਚੈਨਲ ਤੇ। ਆਹ ਦੇਖੋ ਜੀ, ਚੰਗੀ ਤਰ੍ਹਾਂ ਦੇਖ ਲਓ ਤੁਸੀਂ, ਇਸ ਬਾਰੇ ਜਾਣਕਾਰੀ ਵੀ ਦੇਣੀ ਆਪਾਂ ਨੇ। ਦੇਖੋ, ਆਹ ਦੇਖੋ ਜਿਹੜੇ ਕਿ ਨਾਲੀਆਂ ਵਿੱਚ ਰਸਤੇ ਬਣਾਏ ਹੋਏ ਨੇ ਪਾਣੀ ਕ੍ਰਾਸ ਹੋਣ ਦੇ ਲਈ, ਜਦੋਂ ਮੀਂਹ ਪਾਣੀ ਪੈਂਦਾ ਹੋਵੇਗਾ ਇਸ ਜਗ੍ਹਾ ਤੇ ਕ੍ਰਾਸ ਹੁੰਦਾ ਇਹ ਪਾਣੀ। ਹਾਂਜੀ, ਤੁਸੀਂ ਵੇਖ ਰਹੇ ਹੋ। ਕੋਈ ਹੋਰ ਜਾਣਕਾਰੀ ਮਿਲੂਗੀ ਆਪਾਂ ਉਹ ਵੀ ਦਿਖਾਉਂਦੇ ਹਾਂ। ਅੱਗੇ ਪਹੁੰਚਦੇ ਹਾਂ ਪਰ ਦੂਸਰੇ ਗੁੰਮਟ ਦੇ ਕੋਲ, ਜਿਹੜਾ ਦੂਸਰਾ ਗੁੰਮਟ ਬਣਿਆ ਹੋਇਆ ਨਾ, ਉਸ ਜਗ੍ਹਾ ਤੇ ਹੀ ਪਹੁੰਚਾਂਗੇ। ਇਸ ਬਾਰੇ ਆਪਾਂ ਤੁਹਾਨੂੰ ਦਿਖਾਤੇ ਆਏ ਘੁੰਮ ਫਿਰ ਕੇ ਇਸ ਦੇ ਆਲੇ ਦੁਆਲੇ। ਹਾਂਜੀ, ਤੇ ਅੱਗੇ ਆਪਾਂ ਦੇਖਦੇ ਹਾਂ ਇਹ ਕਿਸ ਟਾਈਪ ਬਣਿਆ ਹੋਇਆ, ਜਿਵੇਂ ਕਿ ਹਾਂਜੀ, ਇਹ ਵੀ ਮਸਜਿਦ ਕੋਈ ਬਣੀ ਹੋਈ ਹੈ ਉੱਪਰ, ਦੇਖ ਸਕਦੇ ਹੋ ਉੱਚੀ ਜਗ੍ਹਾ ਤੇ। ਤੇ ਇਸ ਤਰਫ ਕੋਈ, ਹਾਂਜੀ, ਇਹ ਪੌੜੀਆਂ ਇੱਧਰ ਨੂੰ ਵੀ ਰਸਤਾ ਉਤਰਦਾ ਹੋਵੇਗਾ ਕੋਈ। ਜਦੋਂ ਆਪਾਂ ਜੇ ਹਜ਼ਾਰ ਪੰਦਰਾਂ ਸੌ ਸਾਲ ਪੁਰਾਣੇ ਸਮੇਂ ਦੇ ਵਿੱਚ ਪਹੁੰਚਦੇ ਹਾਂ, ਜਿਵੇਂ ਕਿ ਪੰਜ ਛੇ ਸੌ ਸਾਲ ਪੁਰਾਣੀ ਜਗ੍ਹਾ ਇਹ, ਤੁਸੀਂ ਵੇਖ ਸਕਦੇ ਹੋ ਆਪਣੀ ਵੀਡੀਓ ਦੇ ਵਿੱਚ। ਜੇ ਕਿਸੇ ਮੁਸਲਮਾਨ ਭੈਣ ਭਰਾ ਨੂੰ ਇਸ ਬਾਰੇ ਇਤਿਹਾਸ ਪਤਾ ਹੈ ਨਾ, ਤਾਂ ਸਾਡੇ ਜੇ ਵੀਡੀਓ ਕਿਸੇ ਵੀਰ ਭੈਣ ਭਰਾ ਕੋਲ, ਕਿਸੇ ਕੋਲ ਵੀਰ ਕੋਲ ਜਾਂਦੀ ਆ, ਜਿਵੇਂ ਕੋਈ ਸਾਡਾ ਵੀਰ ਮੁਸਲਮਾਨ ਭੈਣ ਭਰਾ ਕੋਈ ਵੀ ਆ, ਹੈ ਨਾ, ਉਹ ਇਸ ਨੂੰ ਕੋਈ ਜਾਣਕਾਰੀ ਹੈ ਤਾਂ ਸਾਡੇ ਚੈਨਲ 'ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਇਸ ਬਾਰੇ। ਇਸ ਦੀ ਉਸ ਨੂੰ ਜਾਣਕਾਰੀ ਹੈ ਤਾਂ ਆਪਾਂ ਉਹ ਵੀ ਜਾਣਕਾਰੀ ਦੱਸਾਂਗੇ ਫਿਰ ਜ਼ਰੂਰ ਆਪਣੇ ਚੈਨਲ ਜ਼ਰੀਏ। ਤੇ ਆਪਾਂ ਅਗਲੇ ਗੁੰਮਟ 'ਤੇ ਪਹੁੰਚਦੇ ਹਾਂ, ਉਸ ਜਗ੍ਹਾ 'ਤੇ ਵੀ ਫਿਲਮਾਵਾਂਗੇ ਇਸ ਜਗ੍ਹਾ ਨੂੰ। ਦੇਖੋ ਜੀ, ਚਾਰ ਪੰਜ ਇਸ ਜਗ੍ਹਾ 'ਤੇ ਮਸੀਤਾਂ ਵੀ ਨੇ, ਦੋ ਬਾਹਰ ਨੇ ਤੇ ਇਹਨਾਂ 'ਤੇ ਕੰਧਾਂ ਨਹੀਂ ਹੋਈਆਂ ਵੀਆਂ, ਉਹ ਅੰਦਰ ਸੀਗੀਆਂ ਜੋ ਕਿ ਕੰਧਾਂ ਦੇ ਵਿੱਚ ਆ, ਤੇ ਉੱਪਰੋਂ ਛੱਤ ਡਿੱਗ ਚੁੱਕੀ ਹੈ ਗੁੰਮਟ ਦੀ, ਜੋ ਕਿ ਗੁੰਮਟ ਬਣਿਆ ਹੋਇਆ ਸੀਗਾ। ਮਕਬਰੇ ਨੇ ਇਹ, ਇਹਨਾਂ ਨੂੰ ਮਕਬਰੇ ਵੀ ਕਿਹਾ ਜਾਂਦਾ ਏ। ਹਾਂਜੀ, ਇਹ ਮਕਬਰੇ ਨਾ ਇਸ ਤਰ੍ਹਾਂ ਬਣੇ ਹੋਏ ਨੇ ਜਿਵੇਂ ਕਿ ਤਾਜ ਮਹਿਲ ਬਣਿਆ ਹੋਏ। ਜਿਹੜੇ ਪਹਿਲੇ ਆਪਾਂ ਉਹ ਮਕਬਰੇ ਦਿਖਾਏ ਨਾ ਵੀਡੀਓ ਦੇ ਵਿੱਚ, ਉਹ ਮਕਬਰੇ ਤਾਂ ਇਨ ਵੀ ਨਾ ਤਾਜ ਮਹਿਲ ਲੱਗਦੇ ਨੇ, ਜਿਵੇਂ ਕਿ ਦੂਸਰਾ ਤਾਜ ਮਹਿਲ ਹੋਣ ਕੋਈ, ਆਗਰੇ ਦਾ ਦੂਸਰਾ ਤਾਜ ਮਹਿਲ ਕਹਿ ਸਕਦੇ ਇਹਨਾਂ ਨੂੰ। ਇਹ ਸਭ ਤੋਂ ਵੱਡਾ ਮਕਬਰਾ ਇਹ ਆ ਜੀ। ਤੇ ਹੁਣ ਆਪਾਂ ਚਾਲੇ ਪਾਉਂਦੇ ਹਾਂ, ਅਗਲੇ ਮਕਬਰੇ ਤੇ ਪਹੁੰਚਦੇ ਹਾਂ। ਹਾਂਜੀ, ਤੇ ਉਸ ਜਗ੍ਹਾ ਤੇ ਆਪਾਂ ਜਾ ਕੇ ਵੀਡੀਓ ਫਿਲਮਾਉਂਦੇ ਹਾਂ ਤੁਹਾਨੂੰ। ਪਹੁੰਚਦੇ ਹਾਂ ਦੂਸਰੀ ਲੋਕੇਸ਼ਨ ਤੇ। ਆਪਣੇ ਚੈਨਲ ਤੇ ਜੁੜ ਜਾਓ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਇਸ ਲਈ ਤਾਂ ਜੋ ਕਿ ਮੈਂ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂ।